ਹਾਂ, ਦੇਖੋ ਜੀ, ਇਹ ਵੈਸੇ ਕੁਦਰਤ ਵੱਲੋਂ ਹੀ ਹੁੰਦਾ ਆ। ਕੁਝ ਲੋਕਾਂ ਦੀ ਹੁੰਦਾ ਆ ਵੀ ਉਹ ਹੈਡੇਕ ਨਹੀਂ ਲੈਣੀ ਮੰਗਦੇ, ਉਹ ਸਿਰਦਰਦੀ ਨਹੀਂ ਲੈਣੀ ਮੰਗਦੇ, ਤਾਂ ਉਹਨਾਂ ਨੂੰ ਕੁਝ ਕਿਤੇ ਪਰਮਾਨੈਂਟ ਫਿਕਸ ਜੌਬ ਮਿਲ ਜਾਂਦੀ ਆ ਤੇ ਉਹਦੇ ਵਿੱਚ ਉਹ ਸੈਟੀਸਫਾਈ ਹੋ ਜਾਂਦੇ ਨੇ ਤੇ ਉੱਥੇ ਦੇ ਉੱਥੇ ਹੀ ਟਿਕ ਜਾਂਦੇ ਆ। ਮੈਂ ਵੈਸੇ ਮੈਨੂੰ ਇੰਜ ਲੱਗਦਾ ਕਿ ਮੈਂ ਤੇ ਬੜਾ ਛੋਟਾ ਹੁੰਦਾ ਹੀ ਬਿਜ਼ਨਸਮੈਨ ਸੀ। ਬੇਸ਼ੱਕ ਘਰ 'ਚ ਤੰਗੀ ਸੀ ਤੇ ਮੈਂ ਤੇ ਬਾਪੂ ਨਾਲ ਰਲ ਕੇ, ਮੇਰਾ ਆਈਡੀਆ ਸੀਗਾ, ਮਾੜੀ ਮਾੜੀ ਮੁੱਛ ਆਉਣ ਲੱਗੀ ਸੀ ਤੇ ਮੱਝਾਂ ਔਖੇ ਸੌਖੇ ਦੋ ਲੈ ਕੇ ਤੇ ਉਹਦਾ ਦੁੱਧ ਪਾ ਕੇ ਤੇ ਵਪਾਰੀ ਵਾਲੀ ਗੱਲ ਕਰਦਾ ਸੀਗਾ ਵੀ ਤੇ ਕਿਹਨੂੰ ਮਹਿੰਗਾ ਵਿਕੂਗਾ, ਇਦਾਂ ਦੀ ਗੱਲ। ਹਾਂ, ਤੇ ਉਹ ਵੈਸੇ ਨੈਚੁਰਲੀ ਹੈ, ਰੱਬ ਵੱਲੋਂ ਹੀ ਰਿਹਾ ਕਿ ਮੈਂ ਉੱਥੇ ਜਾ ਕੇ ਬੇਸ਼ੱਕ ਕੰਮ ਹਰ ਤਰ੍ਹਾਂ ਦਾ ਕੰਮ ਕੀਤਾ। ਫਾਰਮਾਂ 'ਚ ਟਰੈਕਟਰ ਗੋਰਿਆਂ ਦੇ 'ਚ ਚਲਾਏ, ਮਸ਼ਰੂਮ ਫਾਰਮਾਂ 'ਚ ਕੰਮ ਕੀਤਾ, ਟੈਕਸੀ ਚਲਾਈ, ਪਰ ਸੋਚ ਜਿਹੜੀ ਸਦਾ ਹੀ ਇਹ ਰਹੀ ਕਿ ਮੈਂ ਆਪਣਾ ਹੀ ਕੁਝ ਬਣਨਾ, ਆਪਣਾ ਹੀ ਕੁਝ ਕਰਨਾ। ਤੇ ਛੋਟੇ ਛੋਟੇ ਗੁੰਜਾਇਸ਼ ਨਹੀਂ। ਸਭ ਤੋਂ ਪਹਿਲਾਂ ਮੈਂ ਕਾਰਾਂ ਦਾ ਬਿਜ਼ਨਸ ਖੋਲ੍ਹਿਆ, ਪੁਰਾਣੀਆਂ ਜਿਹੀਆਂ ਦੋ ਕੁ ਗੱਡੀਆਂ ਲੈ ਕੇ ਖੜ੍ਹੀਆਂ ਕਰ ਲਈਆਂ ਤੇ ਉਤੋਂ ਹੌਲੀ ਹੌਲੀ ਫਿਰ ਤਰੱਕੀ ਹੋਈ। ਹੁਣ ਤੇ ਹਜ਼ਾਰਾਂ ਹੀ ਗੱਡੀਆਂ, ਹਜ਼ਾਰਾਂ ਹੀ EMPLOYEE। ਸੋ ਬਿਜ਼ਨਸ ਦੀ ਲਗਨ ਜਿਹੜੀ ਆਈ ਤੇ ਮੈਂ ਵੈਸੇ ਜਿਹੜੀ ਮੇਰਾ ਆਪਣਾ ਮੰਨਣਾ ਹੈ ਕਿ ਮੈਂ ਆਪਣੇ ਬੱਚੇ ਬੜੇ ਪੜ੍ਹੇ ਲਿਖੇ ਨੇ, ਬੜੀਆਂ ਡਿਗਰੀਆਂ ਕੀਤੀਆਂ, ਉਹਨਾਂ ਨੂੰ ਵੀ ਆਪਣੇ ਬਿਜ਼ਨਸ 'ਚ ਹੀ ਪਾਇਆ। ਬਿਜ਼ਨਸ ਦੇ ਵਿੱਚ ਸਕਾਈ is open, ਤੁਸੀਂ ਤਰੱਕੀ ਬੜੀ ਕਰ ਸਕਦੇ ਹੋ, ਜਿੰਨੀ ਚਾਹੋ ਤੁਸੀਂ ਤਰੱਕੀ ਕਰ। ਜਿਹੜੀ ਨੌਕਰੀ ਹੈ, ਨੌਕਰੀ ਤੇ ਲਿਮਟਿਡ ਤੁਹਾਡੇ ਕੋਲ ਸੋਰਸ, ਪਰ ਨਾਲ ਦੀ ਨਾਲ ਹੈ ਹਰ ਬੰਦਾ ਬਿਜ਼ਨਸ ਵੀ ਨਹੀਂ ਕਰ ਸਕਦਾ।